ਹਾਂਜੀ, ਆਏ ਸੀ ਹੁਣ ਮੀਤੂ ਗਈ ਹੋਈ ਹੈ ਉੱਧਰੋਂ, ਉਹ ਉੱਥੋਂ ਕਿੱਧਰ ਗਿਆ ਉਹ ਕੋਲਡ ਡਰਿੰਕ ਲੈਣ ਵਾਸਤੇ।
ਮੰਮਾ ਨੇ ਦੋ ਔਰੇਂਜ ਲੈ ਲਏ।
ਹੁਣ ਪੀਵਾਂਗੇ ਥੋੜੇ ਬਹੁਤੇ।
ਮੰਮਾ ਜੀ, ਮੈਂ ਤਾਂ ਉਹ ਲੈਣਾ ਸੀਗਾ ਐਪਲ।
ਆਹ ਲੈ ਕੇ ਆ ਗਿਆ ਰੂ ਆਹ ਉਹ ਲੈ ਕੇ ਆ ਗਿਆ,
ਐਪਲ ਸੁੱਖ ਚੈਨ ਦੀ ਪ੍ਰਾਪਤੀ।
ਉਹ ਪੀ ਰਿਹਾ। ਉਹ ਦੇ ਕਿਵੇਂ ਕਰਦਾ ਮੀਤੂ।
ਜ਼ਿਆਦਾ ਫਰਾਟੇ ਕਰਦਾ ਤਾਂ ਹੈਗੇ ਨਾ।
ਗਰਮੀ ਬਹੁਤ ਜ਼ਿਆਦਾ ਹੈਗੀ ਇੱਕ ਤਾਂ।
ਤੁਸੀਂ ਕੁਲਫੀ ਖਾਣੀ ਹੈ ਕਿ ਲੈਮਨ?
ਆਹੀ ਲਾ ਦੇ, ਆਹੀ ਲਿਆ।
ਆਹੀ।
ਹਾਂ, ਕੁਲਫੀ ਕਿਹੜਾ ਖਾਊ?
ਕੋਕ ਆ ਮੈਨੂੰ।
ਚੇਅਰ ਚੂਰ ਨਹੀਂ ਕਰਦੇ ਹੁੰਦੇ ਤੁਸੀਂ ਕਿਸੇ ਨਾਲ ਹੋਏ।
ਚਲਿਏ, ਚਲੋ।
ਚੀਅਰਸ।
ਆ ਮੇਰਾ ਵੀ ਆ ਗਿਆ ਬਈ, ਸ਼ੇਅਰ ਕਰ ਲਈ ਆਪਾਂ ਵੀ। ਹਾਂਜੀ, ਹੁਣ ਅਸੀਂ ਜਾ ਰਹੇ ਸੀ aamkhasbagh। ਉਹ ਸਾਹਮਣੇ ਦੇਖ ਲਓ, ਜਿਵੇਂ ਕਿਲੇ ਦੀ ਦੀਵਾਰ ਹੁੰਦੀ ਉਸ ਟਾਈਪ ਦੀ ਦੀਵਾਰ ਆ। ਮੈਂ ਬਣਾਈਆਂ ਤਾਂ ਹੁਣ ਜਾ ਰਹੀਆਂ ਨੇ, ਇਹ ਪੁਰਾਣੀਆਂ ਦੀਵਾਰਾਂ ਤਾਂ ਨਹੀਂ ਹੈਗੀਆਂ।
ਪੁਰਾਣੇ ਇੱਥੇ ਰਾਜੇ ਬੈਠੇ ਕਰਦੇ।
ਆਹ ਪੁਰਾਣੀ ਦੀਵਾਰ ਆ ਇੱਧਰ ਆ ਜਿਹੜੀ,
ਹੂੰ।
ਆਹ ਹੈਗਾ ਪੁਰਾਣਾ ਇਹ ਅਤੇ ਪੁਰਾਣਾ ਕਿਲਾ ਹੈਗਾ, ਸਾਰਾ ਪੁਰਾਣਾ ਕਿਲਾ ਇਹ ਉਸ ਟਾਈਮ ਦਾ।
ਇਧਰ ਬਾਹਰ ਦੇਖੋ ਜੇ ਸਾਈਕਲ ਲੱਗ ਜਾਂਦੀ।
ਅੰਦਰ ਗੱਡੀ ਦਾ ਦੇਖਦਾ ਵੀ ਹੈ ਸਿਸਟਮ, ਅੰਦਰ ਲੈ ਕੇ ਜਾਂਦੇ ਆ।
ਕੋਠੇ ਚੜ ਕੇ ਅੱਗੇ ਕਦੇ ਕਦੇ ਪੌੜੀ ਨੇ, ਕਦੇ ਕਦੇ ਪੌੜੀ।
ਇੰਨਾ ਸੋਹਣਾ ਬਣਿਆ ਹੋਇਆ ਬਾਹਰ, ਪੁਰਾਣੇ ਡਿਜ਼ਾਈਨ ਆਗਾ, ਉਸ ਟਾਈਮ ਦਾ ਹੀ ਹੈ ਮੈਨੂੰ ਲੱਗਦਾ ਇਹ ਬਣਿਆ ਹੋਇਆ ਹਨਾ।
ਹਾਂ, ਪੁਰਾਣਾ ਉਸ ਟਾਈਮ ਦਾ।
ਹਾਂ, ਹੁਣ ਦੇਖ ਰਿਹਾ ਵੀ ਕਿੱਥੋਂ ਦੀ ਇੱਧਰ ਦੇ ਵੀ ਤਾਂ ਨੀ ਗੱਡੀ ਲੰਘਦੀ।
ਇੱਧਰ ਇੱਧਰ ਦੀ ਗਏ ਸੀ ਪਿੱਛੇ ਦੁਬਾਰਾ ਵੀ ਆਪਾਂ।
ਹਾਂਜੀ, ਆ ਗਏ ਹੁਣ ਅਸੀਂ aamkhasbagh। ਇਹ ਹੈ ਇਸਦਾ ਐਂਟਰੈਂਸ ਗੇਟ। ਆਹ ਪੁਰਾਣੀਆਂ ਕੰਧਾਂ ਵੀ ਉਹੀ ਤਿੰਨ ਸੌ ਚਾਰ ਸੌ ਸਾਲ ਪੁਰਾਣੀਆਂ ਨੇ ਇਹ ਸਾਰੀਆਂ। ਦੇਖੋ, ਪਹਿਲਾਂ ਅਸੀਂ ਆਏ ਸੀ ਉਦੋਂ ਵਰਕ ਚੱਲ ਰਿਹਾ ਸੀਗਾ। ਆਹ ਕੁਛ ਬਿਲਡਿੰਗਾਂ ਨੇ ਜਿਹੜੀਆਂ ਕੁਛ ਸਮੇਂ ਦੇ ਹਿਸਾਬ ਨਾਲ ਡਿੱਗ ਗਈਆਂ ਜਾਂ ਢਹਿ ਗਈਆਂ ਜਾਂ ਕਿਵੇਂ ਵੀ ਹੋ ਗਿਆ ਕੁਛ। ਆਹ ਦੇਖੋ, ਪਾਰਕਿੰਗ ਗੱਡੀਆਂ ਵੈਸੇ ਅੰਦਰ ਵੀ ਆਉਂਦੀਆਂ ਨੇਗੀਆਂ। ਆਹ ਨਵਾਂ ਇਹਦੀ ਨਿਊ ਲੁੱਕ ਦੇਖ ਲਓ, ਉਹਦਾ ਵਰਕ ਚੱਲ ਰਿਹਾ ਸੀਗਾ ਪੁਰਾਣਾ ਪਹਿਲਾਂ ਪੁਰਾਣੇ ਤੇ ਆਹ ਰੰਗ ਵਗੈਰਾ ਹੋ ਗਿਆ। ਕਿਲ੍ਹਾ ਇਹ ਪੁਰਾਣਾ। ਦੇਖੋ ਜੀ, ਕਿੰਨੀ ਵਧੀਆ ਵੀ ਬਿਲਡਿੰਗ ਤਿਆਰ ਕੀਤੀ ਹੋਈ ਆ ਇਹ। ਤੇ ਉਹ ਵੱਡੇ ਵੱਡੇ ਕੀ ਨੇ ਉਹ ਵੀ ਤਲਾਬ ਵਗੈਰਾ ਨੇ ਕੋਈ ਉਹ ਬਣਾਈ ਹੋਈ ਆ ਇਹ।
ਕੁੱਤਾ ਦੇਖਣਾ ਹੈ ਅੱਜ।
ਆਹ ਖੂਹ ਬਣਾਇਆ ਜੀ ਕਾਫੀ ਵੱਡਾ ਇਹ,
ਰੌਂਗਟੇ ਖੜੇ ਹੁੰਦੇ ਨੇ।
ਹੂੰ, ਕਾਫੀ ਡੂੰਘਾ, ਵੱਡਾ ਤਾਂ ਨਹੀਂ ਹੈਗਾ, ਕਾਫੀ ਡੂੰਘਾ ਹੈਗਾ।
ਸ਼ੈਲੂ ਕਹਿੰਦਾ ਸੀ ਡਾਂਸ ਕਰਨਾ, ਮੈਂ ਲੈ ਡਾਂਸ ਕਰਨਾ ਆਇਆ ਇੱਥੇ।
ਹਾਂ, ਵੈਸੇ ਸੱਚੀ ਵਧੀਆ ਬਣ ਸਕਦੀ ਹੈ।
ਬਹੁਤ ਕਾਫੀ ਵੱਡਾ, ਸਾਰੇ ਅੰਬਾਂ ਦੇ ਬੂਟੇ ਆ ਇਹ ਟਾਈਮ ਦੇ, ਮੁਗਲਾਂ ਦੇ ਟਾਈਮ ਦੀਆਂ ਨੇ ਇਹ। ਇਹ ਬਾਗ ਬਣਾ ਕੇ ਰੱਖਿਆ ਸੀ ਉਹਨਾਂ ਨੇ ਉਸ ਟਾਈਮ ਦਾ, ਆਪਣੇ ਘੁੰਮਣ ਫਿਰਨ ਵਾਸਤੇ, ਬੈਠਣ ਵਾਸਤੇ। ਉਹ ਮੋਰ ਬੈਠਾ ਉੱਪਰ ਇੱਕ ਪੇੜ ਦੇ ਉੱਤੇ, ਮੈਂ ਜ਼ੂਮ ਕਰਦਾ, ਸ਼ਾਇਦ ਉਹ ਕੈਮਰੇ ਦੇ ਵਿੱਚ ਆ ਜਾਊਗਾ। ਦੇਖਿਆ ਨਹੀਂ, ਮੈਨੂੰ ਵੀ ਨਹੀਂ ਦਿਖਿਆ ਤੱਕ ਤਾਂ। ਉਹ ਪਰਾਂ ਵਾਲੇ ਦਰਖਤ ਤੇ ਬੈਠਾ ਆ ਰਹੇ, ਮੋਰ ਹੈ। ਆਹ ਕੰਧਾਂ ਨੇ ਉਸ ਟਾਈਮ ਦੀਆਂ ਪੁਰਾਣੀਆਂ। ਦੇਖੋ ਜੀ, ਪੁਰਾਣੀ ਬਿਲਡਿੰਗ, ਉਸ ਟਾਈਮ ਦੇ ਪੁਰਾਣੇ ਕਿਲੇ। ਆਹ ਬਿਲਡਿੰਗ ਉਸ ਟਾਈਮ ਦੀਆਂ ਪੁਰਾਣੀਆਂ। ਗਰਮੀ ਥੋੜ੍ਹੀ ਜ਼ਿਆਦਾ, ਮੇਰੀ ਐਨਰਜੀ ਵੀ ਥੋੜ੍ਹੀ ਲੋ ਹੋ ਗਈ ਗਰਮੀ ਦੇ ਕਾਰਨ। ਦੇਖੋ ਜੀ ਸਟਰਕਚਰ ਉਸ ਟਾਈਮ ਦਾ, ਚੂਨੇ ਦੀ ਚਿਣਾਈ ਕੀਤੀ ਹੋਈ ਹੈ ਇਹ।
ਇਹ ਤਾਂ ਕਿਤੇ ਭੁੱਲ ਭੁਲੱਈਆ ਤੋਂ ਕੰਮ ਨਹੀਂ ਹੈਗਾ।
ਦੇਖੋ
ਇਹ ਤਾਂ ਭੁੱਲ ਭੁਲੱਈਆ ਤੋਂ ਘੱਟ ਨਹੀਂ।
ਕਿਲੇ ਨੇ ਇਹ।
ਪਿੱਛੇ ਨੀਚੇ ਵੀ ਦਬੀਆਂ ਹੋਈਆਂ ਕੰਧਾਂ ਨੇ।
ਇਹ ਉਹਨਾਂ ਸ਼ਾਇਦ ਹੋ ਕੁਛ ਹਮਲੇ ਹਮਲੇ ਹੋ।
ਸਮੇਂ ਦੇ ਨਾਲ ਨਾਲ ਬਰਸਾਤਾਂ ਨਾਲ ਕੀ ਹੋ ਜਾਂਦਾ, ਡਾਊਨ ਹੋ ਜਾਂਦਾ ਕੰਮ। ਆਹ ਕੀ ਬਣਿਆ ਹੋਇਆ ਅੰਡਰਗਰਾਊਂਡ 'ਚ?
ਇਹੋ ਜਿਹਾ ਘਰ ਬਣਾਉਣਾ ਚਾਹੀਦਾ ਵੀ
ਅੰਡਰਗਰਾਉਂਡ ਸੁਰੰਗਾਂ ਵੀ ਨੇ।
ਹੂੰ ਐ ਬਿਲਕੁਲ ਠੰਡੇ ਆ ਇਹ।
ਪਤਾ ਵੀ ਨਹੀਂ ਲੱਗਦਾ ਵੀ ਕਿੱਧਰ ਕਿੱਧਰ ਜਾਂਦਾ, ਹੈ
ਆਹ ਦੇਖੋ, ਆਹ ਥੱਲੋਂ ਕੀ ਆ ਇਹਦੇ?
ਸੁਰੰਗਾਂ ਸੁਰੰਗਾਂ ਨੇ।
ਕਿੱਥੋਂ ਆਏ ਸੀਗੇ, ਕਿੱਥੇ ਜਾਵਾਂਗੇ।
ਸੁਰੰਗ ਹੈ। ਆਹ ਸੁਰੰਗਾਂ ਟਾਈਪ ਦਾ ਯਾਰ, ਜਿਵੇਂ ਥੱਲੇ ਕੋਈ ਇਹ ਤਾਂ ਕੋਈ ਪਾਣੀ ਦੀ ਸਪਲਾਈ ਵਾਲਾ ਹੁੰਦਾ ਜੁਗਾੜ ਕੋਈ ਇਹ ਆ, ਜਾਂ ਕੋਈ ਫਾਈਟਿੰਗ ਵਗੈਰਾ,
ਹਾਂ, ਕਿਆ
ਜਾਂ ਤੇਰਾ
ਹੋਰ ਨੀਚੇ ਨੀਚੇ ਦਬ ਗਈਆਂ ਜਾਂ ਕੀ ਪਤਾ ਹੁਣ ਕਿਵੇਂ ਦੀਆਂ ਬਣੀ ਹੋਈਆਂ ਸੀ ਇਸ ਤਰ੍ਹਾਂ ਦੇ।
ਫਾਈਟਿੰਗ ਟਾਈਪ ਬੰਕਰ ਜਿਹੀ ਬਣੀ ਹੋਈ ਹੈ। ਨਾ ਦੇਖੋ ਯਾਰ, ਇਹ ਚੀਜ਼ਾਂ ਨੇ, ਇਹਨੂੰ ਵਾਟਰ ਸਪਲਾਈ ਹੋ ਸਕਦੀ ਹੈ ਜਾਂ ਕੋਈ ਹੋਰ ਸਿਸਟਮ ਹੋ ਸਕਦਾ ਹੈ।
ਪਾਣੀ ਦੀ ਸਪਲਾਈ ਹੈ ਇਹ, ਪਾਣੀ ਦੀ ਸਪਲਾਈ ਹੈ, ਵਾਟਰ ਸਪਲਾਈ ਹੁੰਦੀ ਹੈ। ਉਹ ਦੇਖੋ ਜੀ ਵਿੱਚ
ਹੂੰ ਦੇਖੋ
ਕੋਈ ਤਕਨੀਕ ਵੀ ਨਹੀਂ ਹੁੰਦੀ ਸੀ ਉਸ ਟਾਈਮ ਦਾ ਬਣਿਆ ਹੋਇਆ ਦੇਖਣ।
ਦੇਖੋ ਪੁਰਾਣੇ ਪੁਰਾਣੀਆਂ ਟੈਕਨੀਕਾਂ ਵੈਸੇ ਤਕੜੀਆਂ। ਅੱਜ ਕੱਲ੍ਹ ਤਾਂ YouTube Instagram ਵਾਲੀ ਰਹਿ ਗਈ ਜਨਤਾ, ਹੋਰ ਤਾਂ ਪੱਲੇ ਕੁਛ ਨਹੀਂ। ਔਰ ਆਹ ਦੇਖੋ ਬਈ, ਅੱਖਾਂ ਐ ਇੱਟਾਂ ਜੋੜ ਜੋੜ ਕੇ ਛੱਤ ਬਣਾਤੀ ਉੱਪਰ। ਦੇਖੋ ਆਹ ਵੀ ਖੂਹ ਹੈ ਜੀ ਇੱਕ, ਇਹ ਵੈਸੇ ਕਚਰਾ ਸਿੱਟ ਸੁੱਟ ਕੇ ਬੰਦ ਕੀਤਾ ਪਿਆ, ਲੱਕੜਾਂ ਲੁੱਕੜਾਂ ਸਿੱਟ ਕੇ। ਇਹ ਯਾਰ ਬਾਥਰੂਮ ਹੋ ਸਕਦੇ ਆ ਹਨਾ ਉਸ ਟਾਈਮ ਤੇ, ਤੇ ਫਫਾਰੇ ਵਗੈਰਾ ਹੋਣਗੇ ਇਹਨਾਂ 'ਚ, ਫਫਾਰੇ ਲੱਗੇ ਹੋਣੇ ਇਹਨਾਂ 'ਚ। ਆ ਦੇਖੋ, ਆਹ ਇੱਕ ਆਹ ਹੋ ਸਕਦੇ ਆ ਬਾਥਰੂਮ,
ਸਾਰੇ ਤੂੰ
ਇਹ ਕਿਲਾ ਗਾਣਾ ਡੈਡੀ।
ਆਹ ਬਾਥਰੂਮ ਹੈ। ਹਾਂ, ਆਹ ਦੇਖੋ ਜੀ, ਇਹ ਮੈਨੂੰ ਖੂਹ ਲੱਗਦਾ ਵੱਡਾ ਹਰਾ ਵੀ।
ਸਾਰੇ।
ਆਹ ਵੀ ਦੇਖੋ ਕਿੱਡਾ ਵੱਡਾ ਜੁਗਾੜ ਹੈ। ਟਾਈਮ ਦੇ ਨਾਲ ਨਾਲ ਸਭ ਪੁਰਾਣਾ ਹੋ ਜਾਂਦਾ, ਕਿਸੇ ਟਾਈਮ ਇਹ ਚੀਜ਼ਾਂ ਵੀ ਨਵੀਆਂ ਟੈਕਨੀਕ 'ਚ ਬਣੀਆਂ ਹੋਣੀਆਂ।
ਉਹ ਦੇਖੋ ਉੱਧਰ ਨਵੇਂ ਘਰ ਪੈ ਗਏ। ਇਹ ਚੀਜ਼ਾਂ ਪੁਰਾਣੀਆਂ ਹੋ ਗਈਆਂ। ਇਹ ਹੋ ਗਈ ਇੱਧਰ ਹੀ ਅੰਦਰ ਹੀ, ਇਹ ਅੰਦਰ ਹੋਰ ਅੱਗੇ ਥੱਲੇ ਨੂੰ ਜਾਂਦਾ। ਇੱਧਰ ਵੀ ਲੈ ਕੇ ਆਉਣਾ ਬੱਚਿਆਂ ਨੂੰ ਨਾਲ ਪਹਿਲਾਂ। ਉੱਧਰ ਘੁੰਮਦੇ ਫਿਰਦੇ ਆ ਵੱਡੇ ਉਹਦੇ 'ਚ। ਆਹ ਇੱਕ ਹੋਰ ਵੱਡੀ ਸਾਰੀ ਬਿਲਡਿੰਗ ਹੈ। ਕੋਈ ਹਿਸਟਰੀ ਵਗੈਰਾ ਤਾਂ ਨਹੀਂ ਲਿਖੀ ਹੋਈ ਨਾ। ਉਹ ਦੇਖੋ ਉੱਪਰ ਚੜ੍ਹੇ ਫਿਰਦੇ ਆ। ਉੱਪਰ ਚੜ੍ਹਨਾ, ਭੰਨ ਤੋੜ ਕਰਨਾ, ਦੀਵਾਰਾਂ ਉੱਤੇ ਲਿਖਣਾ ਸਖਤ ਮਨਾ ਆਪਣੇ ਬਈ। ਕਈ ਲੋਕਾਂ ਨੂੰ ਆਦਤ ਹੁੰਦੀ ਆਪਣੇ ਨਾਂ ਵਗੈਰਾ ਲਿਖ ਜਾਂਦੇ ਆ ਆਪਣੇ ਆਪਣੇ ਘਰ ਪਰਿਵਾਰ ਦੇ ਜਾਂ ਹੋਰ। ਉਹ ਮਨਾ ਕੀਤਾ ਹੋਇਆ ਕਿਉਂਕਿ ਬਿਲਡਿੰਗ ਜ਼ਿਆਦਾ ਪੁਰਾਣੀ ਹੋ ਚੁੱਕੀ ਆ, ਪਤਾ ਨਹੀਂ ਹੁੰਦਾ ਕਦੋਂ ਦੀਵਾਰ ਵਗੈਰਾ ਡਿੱਗ ਡੁੱਗ ਜਾਂਦੀ ਹੈ ਨਾ। ਇਸ ਕਰਕੇ ਰਿਸਟ੍ਰਿਕਸ਼ਨਸ ਨਹੀਂ ਗੀਆਂ ਉੱਪਰ ਚੜ੍ਹਨ ਦੀਆਂ। ਜਾਂ ਪੌਂਡ ਜਿਹੇ ਬਣਾਏ ਹੋਏ ਆ ਵੀ ਪਾਣੀ ਵਗੈਰਾ ਦੇ ਹੋਣਗੇ ਇਹ ਕੀਤੇ ਹੋਏ। ਉਹ ਚੜ੍ਹੇ ਫਿਰਦੇ ਆ ਉੱਪਰ। ਉਹ ਉੱਪਰ ਚੜ੍ਹਨਾ ਮਨਾ ਕੀਤਾ ਹੋਇਆ ਆ ਵੀ ਡਿੱਗ ਗਿਆ ਤੇ ਥੱਲੇ ਦਬ ਗਿਆ।
ਉਹ ਤੇਰੀ, ਮੈਂ ਤਾਂ ਗਲਤ ਰਸਤਾ ਆ ਗਈ।
ਅੰਡਰਗਰਾਉਂਡ ਵੀ ਕੀਤਾ ਹੋਇਆ ਸਿਸਟਮ ਬਹੁਤ ਜ਼ਿਆਦਾ ਹੈ। ਜਿਹੜੀ ਹਵੇਲੀ ਹੈ ਟੋਡਰਮਲ ਦੀ, ਉਹ ਵੀ ਇਸੀ ਟਾਈਪ ਦੀ ਬਣੀ ਹੋਈ ਹੈ। ਉਹ ਦੇਖ ਜਨਤਾ ਹੈ ਆਪਣੇ ਨਾਲ ਲਿਖਿਆ ਨੇ ਗੁਰਵਿੰਦਰ ਮਨਜਿੰਦਰ। ਪੰਜਾਬ 'ਚ ਪਤਾ ਨਹੀਂ ਕਿੰਨੇ ਬੰਦੇ ਹੋਣੇ ਆ ਇਹ।
ਤੁਸੀਂ ਉਹ ਨਹੀਂ ਬਣਾਉਂਦੇ।
ਆਹ ਲਿਖਤੇ ਨਾ ਇੱਧਰ ਨੂੰ ਇੱਥੇ ਤੇ ਰੈਸਟ ਕਰ ਰਹੇ ਆ।
ਠੀਕ ਹੈ ਭਾਈ, ਠੀਕ ਹੈ, ਠੀਕ ਹੈ।
ਦੇਖੋ ਕਿੰਨਾ ਸੋਹਣਾ ਬਣਿਆ।
ਦੇਖੋ ਜੀ,
ਲੈ ਟੁੱਟਣ ਦੇ ਬਾਵਜੂਦ ਵੀ ਇੱਥੇ ਇੰਨਾ ਜੀ ਲੱਗਦਾ, ਜਦੋਂ ਇਹ ਬਰਕਰਾਰ ਹੋਣਗੇ ਉਦੋਂ ਕਿੰਨਾ ਸੋਹਣਾ ਲੱਗਦਾ ਹੋਣਾ।
ਮੈਂ ਕਿਵੇਂ ਵੱਢਣਾ ਆਇਆ
ਉਹ ਕਿਸੇ ਨੇ ਫੁੱਲ ਲਾਏ ਹੋਏ ਅੰਦਰ ਉੱਥੇ।
ਆਇਆ ਹੁਣ ਉੱਧਰ।
ਪੁਰਾਣੀ ਬਿਲਡਿੰਗ ਹੈ, ਟੇਢੀ ਹੋਈ ਵੀ। ਇੱਕ ਉਹ ਬਹੁਤ ਵੱਡਾ ਖੂਹ ਆ ਉੱਧਰ।
ਕਿੰਨੀ ਮੋਟੀ ਵੀ ਆ ਦੀਵਾਰਾਂ ਦੇ।
ਹੂੰ ਦੁਬਾਰਾ ਚੂਨੇ ਦੀ ਚਨਾਈ ਆ, ਪੁਰਾਣੀ ਇੱਟਾਂ ਮਸੂਰੀ ਇੱਟਾਂ ਕਹਿੰਦੇ ਇਹਨੂੰ।
ਆਹ ਕਿੱਡੀ ਸੋਹਣੀ ਡਿਜ਼ਾਈਨਿੰਗ ਆ ਕੁਛ ਹੈ ਨਾ ਉਹ।
ਹੂੰ ਖੂਹ ਜਿਹਾ ਬਣਾਇਆ ਹੋਇਆ ਇੱਕ ਟਾਈਪ ਦਾ।
ਅੱਛਾ,
ਲਾਈਵ ਕਰੋ ਡੈਡੀ, ਲਾਈਵ।
ਹੂੰ
ਹਾਏ ਕਿੰਨੇ ਸੋਹਣੇ ਡਿਜ਼ਾਈਨ ਬਣਾਏ।
ਤੇ ਇੱਧਰ ਚੱਲੇ ਅੰਦਰ ਹੁਣ ਅਸੀਂ।
ਅੱਛਾ ਨੂਰ ਇੱਧਰ ਆ ਜਾ।
ਉੱਧਰ ਕੀ ਦੇਖ ਰਹੇ ਹੋ? ਇੱਧਰ ਜਾ।
ਹਾਂ ਨੂਈ।
Come on, friends, friends, follow me.
ਅੱਛਾ ਇਹ ਖੂਹ ਜੇ ਕਾਹਦੇ ਵਾਸਤੇ ਬਣੇ ਹੋਏ ਨੇ?
ਇੱਧਰ ਨੇ ਮੰਮਾ ਜੀ, ਉਹ ਪਾਣੀ ਦੀ ਸਪਲਾਈ ਆ।
ਇੱਧਰ ਵੀ ਆ ਖੱਟ ਕੀ ਆ?
ਕੀ ਆ ਹੋਇਆ ਹੈ? ਕੁਛ ਨਹੀਂ ਹੈਗਾ, ਇਕੱਲਾ ਕਮਰਾ ਹੈਗਾ ਨਿੱਕਾ ਜਿਹਾ।
ਨਹੀਂ, ਕੁਛ ਵੀ ਨਹੀਂ ਕੋਈ। ਚਲੋ ਚਲੋ ਵਾਪਸ,
ਹੋਏ ਤਾਂ ਮੈਂ ਇੰਨੀ ਹੈਰਾਨ।
ਲਿਵਿੰਗ ਰੂਮ ਆ ਇਹ, ਲਿਵਿੰਗ ਰੂਮ।
ਇੱਥੇ ਵੀ ਗੱਡ ਰਹੀ ਹੈਗੀ।
ਚਲੋ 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 ਬਾਹਰ। ਹੂੰ
Follow me.
Follow me. This is the way.
ਉਹ ਇਸ ਨਾਲ ਅੱਗੇ ਨਾ ਡਿੱਗ ਜੀ, ਉਹ ਦੇਖੀ ਕੀ ਆ ਉਹ।
ਪਾਣੀ ਸਪਲਾਈ ਆ।
ਇਹ ਬਾਥਰੂਮ ਹੋਣੇ ਯਾਰ ਹਨਾ, ਇਹ ਤਾਂ ਕੁਛ ਵੀ ਨਹੀਂ। ਸਾਰਾ ਅਸੀਂ ਬਣਾ ਲਿਆ ਇਹਦੇ 'ਚ।
ਇੱਧਰ ਆਓ, ਮੇਰੇ ਪਿੱਛੇ ਆਓ ਤੁਸੀਂ।
ਆ ਗਈ।
ਇੱਧਰ ਆਓ ਦੀਦੀ।
ਆ ਯਾਰ ਆਊਟਰ ਸਾਈਡ ਆ ਗਈ ਇੱਧਰ।
ਕਿੰਨੀ ਜਗ੍ਹਾ ਵੀ ਆ। ਪਾਈਪ ਲਾਈਨ ਸੀ, ਪਾਣੀ ਆਉਂਦਾ ਸੀ ਇਹਦੇ ਵਿੱਚ।
ਹੂੰ
ਅੰਦਰ ਹੀ ਪਾਣੀ ਨਹਾ ਲੈਂਦੇ ਸੀ ਉਹ ਫਿਰ।
ਮੁਰਕੀ ਬਾਹਰ ਨੂੰ ਆਉਂਦੀ ਉਹ ਤੇ ਉੱਥੋਂ ਦੀ ਆਉਂਦਾ ਸੀ ਪਾਣੀ।
ਅੱਛਾ ਹਾਂ, ਉੱਥੋਂ ਦੀ ਪਾਣੀ ਐ ਡਿੱਗ ਕੇ ਆਉਂਦਾ ਸੀ ਹੈਂ।
ਹਾਂ, ਝਰਨਾ ਬਣਾਇਆ ਹੋਇਆ ਸੀ।
ਆਹ ਦੇਖੋ ਜੀ ਕਿੱਡਾ ਵੱਡਾ ਖੂਹ ਆ ਇਹ।
ਫੋਨ 'ਚ ਤਾਂ ਪਾਣੀ ਨਹੀਂ ਰਹੀ।
ਦੇਖੋ ਕਿੱਡਾ ਵੱਡਾ ਖੂਹ ਆ ਇਹ,
ਆ ਦੇਖੀ, ਹਾਂ।
ਸਾਰਾ ਖੂਹ ਆ ਇਹ।
ਅੱਛਾ,
ਹੂੰ ਕਾਫੀ ਡੂੰਘਾ ਹੈਗਾ।
ਵਾਹ, ਉੱਪਰ ਦੀ ਵਧੀਆ ਚ
ਆਹ ਨਾ ਡੇਗਦੇ ਕੁੜੇ ਮੋਬਾਈਲ। ਦੇਖੋ ਕਿੰਨਾ ਡੂੰਘਾ, ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ ਉਹੀ ਫੇਰ ਆ ਇਹ।
ਆ ਉੱਪਰ ਇਹ ਛੱਪਿਆ ਹੋਇਆ।
ਟੁੱਟੀ ਜਾਂਦੇ ਛੱਤਾਂ ਨੇ ਇਹ, ਡਿੱਗੀ ਜਾਂਦੀਆਂ ਨੇ ਹੌਲੀ ਹੌਲੀ।
ਹਾਂ, ਡਿੱਗੀ ਜਾਂਦੇ ਆ। ਵੈਸੇ ਬੰਦ ਕਰਿਆ ਹੋਇਆ ਹੈਗਾ ਉਹਦੇ।
ਹੂੰ
ਹੈਲੋ ਜਵਾਕ ਜਿਹਾ।
ਵੀ ਪੌਂਡ ਬਣੇ ਹੋਏ ਇੱਥੇ, ਇਹ ਵੀ ਪਾਣੀ ਵਾਲੀ ਹੋ ਸਕਦਾ ਹਿਸਾਬ ਕਿਤਾਬ ਇਹ।
ਕਿੰਨੇ ਨੇ ਉਹ ਛੋਟੇ ਬੱਚਿਆਂ ਵਾਸਤੇ ਸੀ, ਉਹ ਰਾਜਕੁਮਾਰਾਂ ਵਾਸਤੇ।
ਪਤਾ ਨਹੀਂ ਰਾਜਕੁਮਾਰਾਂ ਵਾਸਤੇ ਤਾਂ ਕਿਹਦੇ ਵਾਸਤੇ ਸੀ, ਸ਼ਹਿਜ਼ਾਦਿਆਂ ਵਾਸਤੇ।
ਹਾਂ।
ਤੂੰ ਦੀ ਪੰਜਾਬਣ।
ਉਹ ਵੀ ਸੇਮ ਉਹੀ ਚੀਜ਼ ਉਧਰ ਜਿਹੜੇ ਪੁਰਾਣੇ ਬਣੇ ਹੋਈ ਨਵੇਂ ਚ ਬਣਾਈ ਹੋਈ ਹੈ। ਇਹ ਲੱਗਦਾ ਬਾਅਦ ਦੀ ਕਾਢ ਕੱਢੀ ਆ, ਬਾਅਦ ਚ ਬਣਾਇਆ ਇਹ।
ਹਾਂ ਜੋ ਬਸ ਦੇਖਿਆ ਤਾਂ ਹੋਇਆ ਹੋਣਾ।
ਉਹ ਵੀ ਇੱਧਰ ਕਾਫੀ ਵੱਡਾ ਹੈ ਹੈਗਾ, ਸਾਰਾ ਇੱਕੇ ਟਾਈਪ ਦਾ ਹੈ। ਚਾਰੇ ਪਾਸੇ ਨੂੰ ਜਾਈਏ ਸੇਮ ਉਹੀ ਨਕਸ਼ੇ, ਸਾਰੇ ਬਿਲਡਿੰਗਾਂ ਇੱਕੇ ਟਾਈਪ ਦੀਆਂ ਨੇ। ਹਾਂਜੀ, ਹੁਣ ਅਸੀਂ ਚੱਲ ਪਏ ਸੀ Sri FATEHGARH ਸਾਹਿਬ ਤੋਂ ਅਨੰਦਪੁਰ ਸਾਹਿਬ ਦੇ ਲਈ।
ਸਿੱਧੂ ਮੂਸੇ ਦਾ ਗਾਣਾ ਸਿੱਧੂ ਮੂਸੇ, ਹਾਂ। ਇਹ ਤਾਂ ਬਣੀ ਸੀ ਬਸ, ਉਹੀ ਸੀ ਮੁੜ ਕੇ ਚੱਲ ਪਈ ਨੇ।
ਉਹਦਾ ਅਨੰਦਪੁਰ ਦਾ ਸਾਰਾ ਤੁਹਾਨੂੰ ਦਿਖਾਵਾਂਗੇ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਨਾਲ ਬਣੇ ਰਹੋ ਪਲੀਜ਼।